ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਜਿਹੜੇ ਆ ਬਹੁਤ ਪਿਆਰੇ ਹੋਣਗੇ, ਕਾਟਨ ਸਟੱਫ ਦੇ ਹੋਣਗੇ, ਜਾਰਜੱਟ ਦੇ ਵਿੱਚ ਹੋਣਗੇ। ਤੁਹਾਨੂੰ ਆਲ ਓਵਰ ਸੂਟ ਵੀ ਮਿਲਣਗੇ, ਪ੍ਰਿੰਟਡ ਸੂਟ ਮਿਲਣਗੇ। ਬੁਕਿੰਗ ਦਾ ਨੰਬਰ 7814352822 ਹੋਏਗਾ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾ ਸੂਟ ਆ, ਗ੍ਰੇ ਡਾਰਕ ਟੋਨ ਹੋਏਗੀ ਇਸ ਦੀ ਬੇਸ, ਠੀਕ ਆ। ਜੈਡ ਬਲੈਕ ਨਹੀਂ ਹੋਏਗਾ, ਥੋੜਾ ਗ੍ਰੇ ਟੋਨ ਦੇ ਵਿੱਚ ਜਿਹੜਾ ਇਸ ਦਾ ਬੇਸ ਹੋਏਗਾ। ਨੈਕ ਲਾਈਨ ਬਹੁਤ ਸੋਹਣੀ ਬਣੀ ਹੈ, ਸਟੋਨ ਵਰਕ ਆਏਗਾ ਉੱਪਰ, ਮਲਟੀ ਕਲਰ ਦੀ ਜਿਹੜੀ ਆ ਉਹ ਪ੍ਰਿੰਟਿੰਗ ਆਏਗੀ, ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਇਸ ਤਰ੍ਹਾਂ ਤੁਹਾਨੂੰ ਜਿਹੜੀ ਇਸ ਦੇ ਉੱਪਰ ਸਾਰਾ ਹੀ ਵਰਕ ਮਿਲੇਗਾ ਇਸ ਤੇ। ਪਲੱਸ ਇਸ ਦੇ ਵਿੱਚ ਤੁਹਾਨੂੰ ਮਿਲੇਗਾ ਬਹੁਤ ਪਿਆਰਾ ਸਟੋਨ ਵਰਕ, ਠੀਕ ਹੈ ਜੀ। ਗੋਲਡਨ ਕਲਰ ਦਾ ਸਟੋਨ ਵਰਕ ਆਏਗਾ। ਇਹ ਤੁਹਾਨੂੰ ਫਰੰਟ ਸਾਈਡ ਤੇ ਵੀ ਇਵੇਂ ਹੀ ਪ੍ਰਿੰਟਿੰਗ ਮਿਲੇਗੀ, ਬੈਕ ਤੇ ਵੀ ਮਿਲੇਗੀ। ਪਲੱਸ ਇਸ ਦੇ ਵਿੱਚ ਤੁਹਾਨੂੰ ਮਿਲੇਗਾ ਬਾਜੂ ਦਾ ਵਰਕ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਆ, ਪਲੇਨ ਬਾਟਮ ਹੋਏਗਾ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ, ਕਲਰ ਬਹੁਤ ਸੋਹਣੇ ਆਉਣਗੇ। ਹਰ ਇੱਕ ਸੂਟ ਦਾ ਜਿਹੜਾ ਤੁਹਾਨੂੰ ਉਸ ਦੇ ਵਿੱਚ ਦੋ ਦੋ ਕਲਰ ਜਿਹੜੇ ਉਹ ਮਿਲ ਜਾਣਗੇ, ਠੀਕ ਹੈ ਜੀ। ਪਿਓਰ ਦਾ ਦੁਪੱਟਾ ਹੋਏਗਾ, ਦੁਪੱਟਾ ਵੀ ਇੱਕਦਮ ਲਾਜਵਾਬ ਹੋਏਗਾ ਤੇ ਨਾਲ ਆਏਗੀ ਪੱਟੀ, ਠੀਕ ਹੈ ਜੀ। ਫੋਰ ਸਾਈਡਡ ਜਿਹੜਾ ਪੱਟੀ ਦਾ ਵਰਕ ਹੋਇਆ ਆ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਉਹ ਮੰਗਵਾ ਸਕਦੇ ਹੋ। ਅਗਲਾ ਆਏਗਾ ਇਸ ਦੇ ਵਿੱਚ ਮਹਿੰਦੀ ਸ਼ੇਡ ਦਾ ਪ੍ਰਿੰਟ, ਠੀਕ ਹੈ ਜੀ। ਇਸ ਦੀ ਪ੍ਰਿੰਟਿੰਗ ਥੋੜੀ ਡਿਫਰੈਂਟ ਹੋਏਗੀ, ਪਰ ਨੈਕ ਲਾਈਨ ਬਣੀ ਆ, ਫਲਾਵਰਿੰਗ ਆਏਗੀ, ਸਾਰੀ ਹੀ ਫਲਾਵਰਿੰਗ ਜਿਹੜੀ ਉਹ ਹਾਈਲਾਈਟ ਹੋਈ ਹੈ ਸਟੋਨ ਵਰਕ ਦੇ ਨਾਲ। ਨਾਲ ਹੀ ਇਸ ਦੇ ਜਿਹੜੀ ਆ ਬਾਰਡਰ ਲਾਈਨ ਆਏਗੀ, ਮਹਿੰਦੀਆ ਡਾਰਕ ਗ੍ਰੀਨ ਕਲਰ ਹੋਏਗਾ, ਬਹੁਤ ਪਿਆਰਾ। ਨਾਲ ਇਸ ਦੇ ਵਿੱਚ ਆਏਗਾ ਬਾਜੂ ਦਾ ਪ੍ਰਿੰਟ, ਠੀਕ ਹੈ ਜੀ। ਇਹ ਫਰੰਟ ਲਾਈਨ ਤੇ ਵੀ ਸੇਮ ਮਿਲੇਗੀ ਤੇ ਬੈਕ ਤੇ ਵੀ ਤੁਹਾਨੂੰ ਸੇਮ ਪ੍ਰਿੰਟਿੰਗ ਮਿਲੇਗੀ। ਬਹੁਤ ਪਿਆਰੀ ਜੀ ਪ੍ਰਿੰਟਿੰਗ ਆ ਤੇ ਨਾਲ ਆਏਗਾ ਬਾਟਮ, ਇੱਕਦਮ ਮਹਿੰਦੀਆ ਟੋਨ ਦੇ ਵਿੱਚ ਆਏਗਾ ਬਾਟਮ, ਠੀਕ ਹੈ ਜੀ। ਇਹ ਵਾਲੇ ਦੋ ਸੂਟਸ ਜਿਹੜੇ ਇਹ ਮਿਲਣਗੇ 850 ਦੇ, ਠੀਕ ਹੈ ਜੀ। 850 ਦੇ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਸੂਟ ਮਿਲ ਜਾਏਗਾ। ਦੁਪੱਟਾ ਬਹੁਤ ਪਿਆਰਾ ਆਏਗਾ, ਫੋਰ ਸਾਈਡਡ ਇਸ ਤਰ੍ਹਾਂ ਪੱਟੀ ਬਣੀ ਆ। ਇਹ ਸਾਰੀ ਹੀ ਜਿਹੜੀ ਆ ਤੁਹਾਨੂੰ ਮਿਲੇਗੀ ਸ਼ਰਟ ਵਾਲੀ, ਠੀਕ ਹੈ। ਬਹੁਤ ਪਿਆਰਾ ਜਿਹਾ ਸੂਟ ਆ। ਕਲਰ ਇਸ ਦੇ ਵਿੱਚ ਦੋ ਨੇ, ਸਟੋਨ ਵਰਕ ਦਾ ਕੰਮ ਹੋਇਆ ਆ, ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਹੋਣਗੇ, ਕਾਟਨ ਸਟੱਫ ਹੋਏਗਾ। ਅਗਲੇ ਸੂਟ ਜਿਹੜੇ ਉਹ ਆਉਣਗੇ ਜਾਰਜੱਟ ਦੇ ਵਿੱਚ, ਠੀਕ ਹੈ ਜੀ। ਬਹੁਤ ਹੀ ਸੋਹਣੀ ਸੋਹਣੀ ਪ੍ਰਿੰਟਿੰਗ ਆਏਗੀ, ਕਲਰ ਤੁਸੀਂ ਚੈੱਕ ਕਰਦੇ ਜਾਣਾ ਆ। ਅਗਲਾ ਸੂਟ ਆਏਗਾ ਜਾਰਜੱਟ ਦੇ ਵਿੱਚ, ਗ੍ਰੀਨ ਕਲਰ ਹੋਏਗਾ, ਬਹੁਤ ਪਿਆਰੀ ਜੀ ਪ੍ਰਿੰਟਿੰਗ ਆਏਗੀ। ਬਾਰਡਰ ਲਾਈਨ ਜਿਹੜੀ ਆ ਉਹ ਵਾਈਟ ਤੇ ਗ੍ਰੀਨ ਕਲਰ ਦੀ ਬਣੀ ਹੋਈ ਆ, ਨਾਲ ਤੁਹਾਨੂੰ ਇਸ ਤਰ੍ਹਾਂ ਯੂ ਸ਼ੇਪ ਬਣੇਗੀ ਐਮਬ੍ਰਾਇਡਰੀ। ਬਹੁਤ ਪਿਆਰਾ ਜਿਹਾ ਸੂਟ ਹੈ, ਪੈਨਲਿੰਗ ਬਹੁਤ ਸੋਹਣੀ ਆਈ ਹੈ, ਵੱਡੇ ਫਲਾਵਰ ਛੋਟੇ ਫਲਾਵਰ ਮਿਲਣਗੇ। ਕਲਰ ਤੁਸੀਂ ਚੈੱਕ ਕਰਦੇ ਜਾਓ। ਨਾਲ ਦੁਪੱਟਾ ਇੱਕਦਮ A1 ਆਏਗਾ, ਠੀਕ ਹੈ ਜੀ। ਟੈਬੀ ਦਾ ਦੁਪੱਟਾ ਆਏਗਾ, ਇਸ ਤਰ੍ਹਾਂ ਡਬਲ ਸ਼ੇਡਡ ਦੁਪੱਟਾ ਆਏਗਾ, ਬਹੁਤ ਪਿਆਰੀ ਜੀ ਪ੍ਰਿੰਟਿੰਗ ਆਏਗੀ। ਨਾਲ ਇਸ ਤਰ੍ਹਾਂ ਤੁਹਾਨੂੰ ਮਿਲੇਗਾ ਕੱਟ ਵਰਕ, ਕੱਟ ਵਰਕ ਦੇ ਨਾਲ ਬਹੁਤ ਪਿਆਰੀ ਇਸ ਤਰ੍ਹਾਂ ਐਮਬ੍ਰਾਇਡਰੀ ਆਏਗੀ, ਠੀਕ ਹੈ ਜੀ। ਟੂ ਸਾਈਡਡ ਲੈਂਥ ਵਾਈਜ਼ ਵੀ ਐਮਬ੍ਰਾਇਡਰੀ ਆਏਗੀ ਤੇ ਸਾਰੇ ਹੀ ਦੁਪੱਟੇ ਵਿੱਚ ਬੂਟੀ ਦਾ ਕੰਮ ਆਏਗਾ। ਦੋ ਕਲਰ ਆਉਣਗੇ ਇਸ ਦੇ ਵਿੱਚ। ਇਹ ਵਾਲੇ ਸੂਟ ਜਿਹੜੇ 895 ਫ੍ਰੀ ਸ਼ਿਪਿੰਗ ਦੇ ਨਾਲ ਮਿਲਣਗੇ। ਮਹਿਰੂਨ ਕਲਰ ਆਏਗਾ, ਜਾਰਜੱਟ ਸਟੱਫ ਹੋਏਗਾ।
ਬਾਰਡਰ ਲਾਈਨ ਬਹੁਤ ਸੋਹਣੀ ਬਣੀ ਹੈ। ਇਸ ਤਰ੍ਹਾਂ ਤੁਹਾਨੂੰ ਮਿਲੇਗੀ ਐਮਬ੍ਰੋਇਡਰੀ, ਠੀਕ ਹੈ ਜੀ। ਐਮਬ੍ਰੋਇਡਰੀ ਆਏਗੀ ਬਹੁਤ ਹੀ ਪਿਆਰੀ, ਠੀਕ ਹੈ ਜੀ। ਇਹ ਜਿਹੜੀ ਹੈ ਤੁਹਾਡੀ ਲੈਂਥ ਜਿਹੜੀ ਹੈ ਇੱਕਦਮ ਕੰਪਲੀਟ ਬਣੇਗੀ, ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ। ਨਾਲ ਆਏਗਾ ਟੈਬੀ ਦਾ ਦੁਪੱਟਾ, ਟੈਬੀ ਦਾ double shaded maroon white colour ਦੀ ਜਿਹੜੀ ਉਹ ਪ੍ਰਿੰਟਿੰਗ ਆਏਗੀ ਤੇ ਇਸ ਤਰ੍ਹਾਂ ਜਿਹੜੀ ਤੁਹਾਨੂੰ ਮਿਲੇਗੀ ਕੱਟ ਵਰਕ ਵਾਲੀ ਐਮਬ੍ਰੋਇਡਰੀ, ਪਲੱਸ ਇਸ ਤਰ੍ਹਾਂ ਬਾਕਸ ਵਾਲੀ ਐਮਬ੍ਰੋਇਡਰੀ ਮਿਲੇਗੀ। ਛੋਟੀ ਬੂਟੀ ਵੀ ਜਿਹੜੀ ਉਹ ਸਾਰੇ ਹੀ ਦੁਪੱਟੇ ਦੇ ਵਿੱਚ ਆਏਗੀ। ਮਹਿਰੂਨ ਕਲਰ ਆਏਗਾ ਤੇ ਗ੍ਰੀਨ ਕਲਰ ਆਏਗਾ। ਅਗਲੇ ਜਿਹੜੇ ਸੂਟ ਨੇ ਉਹ ਤੁਹਾਨੂੰ ਕਾਟਨ ਦੇ ਦਿਖਾਵਾਂਗੇ, ਠੀਕ ਹੈ। ਇਹ ਵੀ ਇਹ ਜਾਰਜੱਟ ਦੇ ਵਿੱਚ ਸੀਗੇ, 895 ਪ੍ਰਾਈਸ ਆ। ਅਗਲਾ ਸੂਟ ਆਏਗਾ ਕਾਟਨ ਫੈਬਰਿਕ ਦੇ ਵਿੱਚ, ਠੀਕ ਹੈ ਜੀ। ਆ ਸਾਰੇ ਹੀ ਸੂਟਸ ਦਾ design ਜਿਹੜਾ ਉਹ ਥੋੜਾ ਡਿਫਰੈਂਟ ਹੋਏਗਾ। ਜਿਹੜਾ ਜਾਰਜੱਟ ਵਾਲਾ ਸੂਟ ਹੈ ਉਹ 895 ਦਾ ਮਿਲੇਗਾ, ਜਿਹੜਾ ਹੋਏਗਾ ਕਾਟਨ ਦਾ ਸੂਟ ਉਹ ਮਿਲੇਗਾ 850 ਦਾ, ਠੀਕ ਹੈ। ਇਹ ਮਹਿੰਦੀਆ ਲਾਈਟ ਜਿਹੀ ਸ਼ੇਡ ਆ, ਬਹੁਤ ਪਿਆਰਾ, ਉੱਪਰ ਡਾਰਕ ਕਲਰ ਦਾ ਜਿਹੜਾ ਉਹ ਥ੍ਰੈਡ ਵਰਕ ਹੋਇਆ ਆ। ਸਾਰਾ ਹੀ ਤੁਹਾਨੂੰ ਚਿਕਨ ਐਮਬ੍ਰੋਇਡਰੀ ਦਾ ਵਰਕ ਮਿਲੇਗਾ, ਛੋਟੀ ਇਸ ਤਰ੍ਹਾਂ ਸਾਰੀ ਹੋਲਸ ਵਾਲੀ ਐਮਬ੍ਰੋਇਡਰੀ ਆਏਗੀ। ਪੈਟਰਨ ਬਹੁਤ ਸੋਹਣਾ ਆਇਆ ਤੇ ਇਸ ਤਰ੍ਹਾਂ ਤੁਹਾਨੂੰ ਜਿਹੜੀ ਇਸ ਦੀ ਪੱਟੀ ਵੀ ਮਿਲੇਗੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਜਿਹੜਾ ਇਹਨਾਂ ਨੂੰ ਕਿਤੇ ਵੀ ਯੂਜ਼ ਕਰ ਸਕਦੇ ਹੋ, ਬਾਟਮ ਤੇ ਯੂਜ਼ ਕਰ ਸਕਦੇ ਹੋ, ਬਾਜੂ ਤੇ ਯੂਜ਼ ਕਰ ਸਕਦੇ ਹੋ, ਠੀਕ ਹੈ। ਸਾਰਾ ਪੱਟੀ ਦਾ ਵਰਕ ਆਏਗਾ ਤੇ ਨਾਲ ਇਸ ਤਰ੍ਹਾਂ ਆਏਗਾ, ਠੀਕ ਹੈ ਜੀ, ਨੈਕ ਦਾ ਵਰਕ ਆਏਗਾ, ਇਹ ਵੀ ਪੱਟੀ ਆਏਗੀ, ਸਟੋਨ ਵਰਕ ਆਏਗਾ, ਉੱਪਰ ਥੋੜਾ ਜਿਹਾ ਜਰੀ ਦਾ ਕੰਮ ਹੋਇਆ ਆ ਤੇ ਨਾਲ ਇਸ ਤੇ ਆਏਗਾ same to same tone the bottom, ਠੀਕ ਹੈ। ਗ੍ਰੀਨ ਟੋਨ ਦਾ ਹੀ ਬਾਟਮ ਹੋਏਗਾ। ਦੁਪੱਟਾ ਬਹੁਤ ਸੋਹਣਾ ਆ, ਦੁਪੱਟੇ ਦੇ ਨਾਲ ਵੈਸੇ ਵੀ ਸੂਟ ਦੀ A1 look ਲੱਗਦੀ ਹੈ ਤੇ ਦੁਪੱਟਾ ਤੁਸੀਂ ਚੈੱਕ ਕਰੋ, ਇੱਕਦਮ ਸ਼ੇਡਿੰਗ ਜੇ ਵਾਲਾ ਦੁਪੱਟਾ ਆਏਗਾ, ਪ੍ਰਿੰਟਿੰਗ ਆਏਗੀ ਲਾਜਵਾਬ, ਪ੍ਰਿੰਟਿੰਗ ਆਏਗੀ ਲਾਜਵਾਬ, ਠੀਕ ਹੈ ਜੀ। ਕਲਰ ਤੁਸੀਂ ਚੈੱਕ ਕਰਦੇ ਜਾਓ, ਇਹ ਵਾਲਾ ਗ੍ਰੀਨ ਕਲਰ ਹੋਏਗਾ, ਗ੍ਰੀਨ ਕਲਰ, ਠੀਕ ਹੈ। ਇਹ ਵਾਲੇ ਸੂਟ ਦਾ ਰੇਟ ਵੀ ਹੋਏਗਾ 895। ਆ ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਪ੍ਰੈਲ ਦੇ ਮੰਥ ਦੇ ਵਿੱਚ ਵੀ ਅਸੀਂ ਇੱਕ ਬਹੁਤ ਹੀ ਪਿਆਰਾ ਸੂਟ ਦਾ ਗਿਫਟ ਕੱਢਿਆ ਸੀਗਾ ਤੇ ਹੁਣ ਵੀ ਅਸੀਂ ਮਈ ਦੇ ਲਾਸਟ ਵਿੱਚ ਤਿੰਨ ਸੂਟਾਂ ਦਾ ਗਿਫਟ ਕੱਢਾਂਗੇ ਉਹ ਵਾਲੇ ਵਿਊਅਰਸ ਦੇ ਲਈ ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰਨਗੇ, ਲੌਂਗ ਵੀਡੀਓਜ਼ ਤੇ ਕਮੈਂਟ ਕਰਨਗੇ ਤੇ ਹਰ ਰੋਜ਼ 11:30 ਵਜੇ ਸਾਡੀ ਲਾਈਵ ਤੇ ਆਉਣਗੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।